ਮੈਂ ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ ਤੇ ਐਡਵੋਕੇਟ। ਦੇਖੋ, ਉਹਨਾਂ ਦੇ ਸੱਤ ਸਾਥੀਆਂ ਤੋਂ ਜਿਹੜੀ ਆ NSA ਜਿਹੜੀ ਆ ਰਿਵੋਕ ਕਰ ਦਿੱਤੀ ਗਈ ਹੈ, ਹਟਾ ਦਿੱਤੀ ਗਈ ਹੈ ਤੇ ਭਾਈ ਸਾਹਿਬ ਜਿਹੜੇ ਨੇ ਆਪ ਖੁਦ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਚਾਚਾ ਹਰਜੀਤ ਸਿੰਘ ਤੇ ਪੱਪਲਪ੍ਰੀਤ ਸਿੰਘ, ਇਹ ਤਿੰਨ ਜਣਿਆਂ ਤੇ ਜਿਹੜੀ ਆ ਉਹ NSA ਨਹੀਂ ਹਟਾਈ ਗਈ ਤੇ ਮੇਰੀ ਜਾਣਕਾਰੀ ਦੇ ਮੁਤਾਬਕ। ਤੇ ਜਿਹੜੀ ਇਹ ਹਟਾਈ ਗਈ ਹੈ, ਹੋਰ ਕੋਈ ਰਾਹ ਨਹੀਂ ਸੀ ਸਰਕਾਰ ਕੋਲੇ, ਕਿਉਂਕਿ 2 ਸਾਲ ਪੂਰੇ ਹੋ ਗਏ ਸੀ, ਇੱਕ ਵਾਰੀ ਵਧਾਈ ਜਾ ਸਕਦੀ ਹੈ। ਪਹਿਲਾਂ ਸਾਲ ਲਈ ਮੁੱਢਲੇ ਤੇ ਬੁਨਿਆਦੀ ਤੌਰ ਤੇ ਲਾਈ ਗਈ ਸੀ ਤੇ ਇੱਕ ਸਾਲ ਲਈ ਵਧਾ ਦਿੱਤੀ ਗਈ ਸੀ। ਹੁਣ ਸਰਕਾਰ ਕੋਲੇ ਹੋਰ ਕੋਈ ਜਿਹੜਾ ਸੀ ਚਾਰਾ ਨਹੀਂ ਸੀ, ਇਸ ਲਈ ਉਹਨਾਂ ਨੇ ਜਿਹੜੀ NSA ਸੱਤ ਸਾਥੀਆਂ ਤੋਂ ਖਤਮ ਕਰਤੀ ਤੇ ਉਹਨਾਂ ਨੂੰ ਪੰਜਾਬ ਦੀ ਵਿੱਚ ਲੈ ਕੇ ਆਉਣ ਦੇ ਲਈ ਪੁਲਿਸ ਜਿਹੜੀ ਹੈ ਡਿਬਰੂਗੜ੍ਹ ਪਹੁੰਚ ਚੁੱਕੀ ਹੈ। ਉਹਨਾਂ ਤੇ ਇੱਥੇ ਵੀ ਕੇਸ ਦਰਜ ਕੀਤੇ ਹੋਏ ਨੇ ਤੇ ਦੇਖੋ ਹੁਣ ਉਹਨਾਂ ਦੇ ਵਿੱਚ ਗ੍ਰਿਫਤਾਰੀ ਪਾਈ ਜਾਊ ਜਾਂ ਨਹੀਂ ਪਾਈ ਜਾਊ ਜਾਂ ਕੀ ਅਗਲਾ ਕਦਮ ਹੈ, ਪੰਜਾਬ ਦੀ ਧਰਤੀ ਤੇ ਜਦੋਂ ਉਹ ਪੈਰ ਰੱਖਣਗੇ ਫਿਰ ਪਤਾ ਲੱਗੂ।
ਕਿਵੇਂ ਦੇਖਦੇ ਹੋ ਸਰ, ਅੰਮ੍ਰਿਤਪਾਲ ਮਾਮਲੇ ਦੇ ਵਿੱਚ NSA ਦਾ ਕੋਈ ਜਾਣੀ ਕਿ ਰਿਟਨ ਦੇ ਵਿੱਚ ਆਪਣੇ ਕੋਲੇ ਆਇਆ ਕੋਈ ਡਾਕੂਮੈਂਟਰੀ ਤੁਹਾਡੇ ਕੋਲ ਸਰ ਕੋਈ?
ਨਹੀਂ, ਰਿਟਨ 'ਚ ਪਹਿਲਾਂ ਜਿਹੜੇ NSA ਦੇ ਗਰਾਊਂਡ ਬਣਾਏ ਸੀ ਉਹ ਤਾਂ ਰਿਟਨ ਦੇ ਵਿੱਚ ਹੀ ਸੀਗੇ, ਪਰੰਤੂ ਜੋ ਕੁਛ ਵੀ ਉਹਨਾਂ ਤੇ ਕੀਤਾ ਗਿਆ ਉਹ ਝੂਠ ਦਾ ਪਲੰਦਾ ਹੈ। ਤੇ ਹੁਣ ਜਿਹੜਾ ਕੋਈ ਫਰਦਰ ਆਰਡਰ ਜਿਹੜਾ ਹੁਣ ਦਾ ਕੋਈ ਹੈ ਉਹ ਇਹੋ ਜਿਹਾ ਨਾ ਰਿਟਨ ਆਇਆ ਨਾ ਜ਼ਬਾਨੀ ਆਇਆ। ਦੇਖੋ, ਅਦਾਲਤ ਵਿੱਚ ਤਾਂ ਪਹਿਲਾਂ ਹੀ ਕੀਤੀ ਹੋਈ ਹੈ, ਪਰੰਤੂ ਪ੍ਰਸ਼ਨ ਇਹ ਹੈ ਕਿ ਇਹ ਭਗਵੰਤ ਮਾਨ ਦੀ ਨੌਲੇਜ 'ਚ ਹੈ, ਉਹਦੇ ਜ਼ਿਹਨ 'ਚ ਹੈ, ਉਹਦੇ ਦਿਮਾਗ 'ਚ ਹੈ। ਉਹ ਕਿਸੇ ਨੂੰ ਦੱਸਦਾ ਤਾਂ ਹੁੰਦਾ ਨਹੀਂ, ਜਿਹੜੇ ਅਫਸਰਾਂ ਨੂੰ ਦੱਸਿਆ ਹੋਣਾ ਉਹ ਲੀਕ ਨਹੀਂ ਕਰਦੇ। ਸੋ ਪੰਜਾਬ ਦੀ ਧਰਤੀ ਤੇ ਜਦੋਂ ਪੈਰ ਰੱਖਣਗੇ ਫਿਰ ਅੱਗੇ ਕੀ ਕਾਰਵਾਈ ਹੁੰਦੀ ਹੈ ਉਸ ਤੋਂ ਹੀ ਜਾਣਕਾਰੀ ਮਿਲੂਗੀ। ਦੇਖੋ ਜੀ, ਖੁਸ਼ੀ ਦੀ ਲਹਿਰ ਤਾਂ ਤਾਂ ਹੋਊਗੀ ਜੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਖਤਮ ਹੁੰਦੀ ਹੈ, ਹੋਰ ਕਿਸੇ ਕੇਸ 'ਚ ਪੈਂਦੀ ਨਹੀਂ ਤੇ ਉਹਨਾਂ ਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਜਿਹੜਾ ਬੰਦ ਨਹੀਂ ਕੀਤਾ ਜਾਂਦਾ। ਜੇ ਹੋਰ ਕੇਸ ਵਿੱਚ ਗ੍ਰਿਫਤਾਰੀ ਪਾ ਲਈ ਤਾਂ ਜੇਲ੍ਹ 'ਚ ਬੰਦ ਕਰ ਦਿੱਤਾ ਗਿਆ, ਫਿਰ ਤਾਂ ਕਾਹਦੀ ਖੁਸ਼ੀ ਦੀ ਲਹਿਰ ਹੈ? ਉਹਨਾਂ ਨੂੰ ਜਿਹੜਾ ਹੈ ਆਜ਼ਾਦ ਜਿਹੜਾ ਹੈ ਉਹ ਛੱਡਣਾ ਚਾਹੀਦਾ, ਰਿਹਾ ਕਰਨਾ ਚਾਹੀਦਾ, ਤਾਂ ਜੋ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਨਿਭਾ ਸਕਣ ਜਿਹੜੀਆਂ ਜਨਤਾ ਪ੍ਰਤੀ ਨੇ। ਤੇ ਉਹ ਅਜੇ ਫਿਲਹਾਲ ਕਰਨ ਦੀ ਸੰਭਾਵਨਾ ਨਹੀਂ ਲੱਗ ਰਹੀ, ਕਿਉਂਕਿ ਜਿਸ ਤਰੀਕੇ ਨਾਲ ਪੁਲਿਸ ਗਈ ਹੈ, ਨਹੀਂ ਤਾਂ ਉੱਥੇ ਰਿਹਾਈ ਦੇ ਹੁਕਮ ਹੋ ਜਾਂਦੇ, ਉਹਨਾਂ ਨੂੰ ਛੱਡ ਦਿੰਦੇ ਤੇ ਉਹ ਆਪ ਆ ਜਾਂਦੇ। ਤੇ ਜਿਹੜੀ ਪੁਲਿਸ ਲੈਣ ਗਈ ਆ ਉਸ ਤੋਂ ਜਿਹੜੀ ਹੈ ਬੜੀਆਂ ਸ਼ੰਕਾਵਾਂ ਜਿਹੜੀਆਂ ਨੇ ਉਹ ਪੈਦਾ ਹੁੰਦੀਆਂ ਨੇ।
ਹਾਂਜੀ, ਉਹ ਥਾਣੇ ਦੇ ਵਿੱਚ ਜਦੋਂ ਨਾਂ ਆਇਆ ਹੋਇਆ ਤੇ ਅਰੈਸਟ ਉਹ ਕੀਤਾ ਹੀ ਜਾ ਸਕਦਾ। ਉਹਦੇ ਵਿੱਚ ਪਹਿਲਾਂ ਵੀ ਜ਼ਮਾਨਤਾਂ ਜਿਹੜੀਆਂ ਨੇ, ਉਸ ਕੇਸ ਦੇ ਵਿੱਚ 307 ਦਾ ਝੂਠਾ ਕੇਸ ਹੈ, ਉਹਦੇ ਕਿਸੇ ਦੇ 307 IPC ਵਾਲੀ ਸੱਟ ਨਹੀਂ ਹੈ, ਬਿਨਾਂ ਮਤਲਬ ਬਣਾਇਆ ਗਿਆ, ਪਰੰਤੂ ਉਹ ਜ਼ਮਾਨਤਾਂ ਸੁਪਰੀਮ ਕੋਰਟ ਤੱਕ ਨਹੀਂ ਹੋਈਆਂ, ਸੁਪਰੀਮ ਕੋਰਟ 'ਚ ਪੈਂਡਿੰਗ ਪਈ ਹੈ। ਸੋ ਹਾਲਾਤ ਜਿਹੜੇ ਹੈਗੇ ਆ, ਉਹ ਜਦੋਂ ਪੰਜਾਬ ਦੀ ਧਰਤੀ ਤੇ ਪੈਰ ਰੱਖਣਗੇ ਫੇਰ ਇਹ ਪਤਾ ਲੱਗੂ।
ਕੋਈ ਰਾਹਤ ਮਹਿਸੂਸ ਹੁੰਦੀ ਲੱਗਦੀ ਹੈ ਅੰਮ੍ਰਿਤਪਾਲ ਤੇ ਸਮੇਤ ਸਾਥੀਆਂ ਨੂੰ ਜੀ ਕੋਈ?
ਦੇਖੋ ਜੀ, ਅਜੇ ਤਾਂ ਕੋਈ ਰਾਹਤ ਜਿਹੜੀ ਹੈ ਮਹਿਸੂਸ ਹੁੰਦੀ ਨਹੀਂ ਲੱਗਦੀ। ਸਰਕਾਰ ਦੀ ਜੇ ਬੇਈਮਾਨੀ ਰਹੀ, ਗੈਰ ਦਿਆਨਤਦਾਰੀ ਰਹੀ ਤੇ ਫਿਰ ਰਾਹਤ ਕਾਹਦੀ ਹੈ? ਜਦੋਂ ਉਹਨਾਂ ਨੇ ਲੋਟ ਫਤਵੇ ਦਾ ਕਤਲ ਕਰਨਾ ਸ਼ੁਰੂ ਕੀਤਾ ਹੋਇਆ, ਲੋਟ ਫਤਵੇ ਦਾ ਕਤਲ ਕਰ ਰਹੇ ਨੇ, ਤਾਂ ਜੇ ਸਰਕਾਰ ਇਮਾਨਦਾਰ ਹੋਊਗੀ, ਦਿਆਨਤਦਾਰ ਹੋਊਗੀ ਤੇ ਕੋਈ ਹਿੰਸਾ ਇਹਨਾਂ ਨੇ ਕੀਤੀ ਨਹੀਂ, ਰਾਹਤ ਤਾਂ ਜਿਹੜੀ ਆ ਉਹ ਸਰਕਾਰ ਦੇ ਵੱਸ ਹੈ, ਜਿਹੜੀ ਹੈ ਭਗਵੰਤ ਮਾਨ ਦੇ ਆ ਜਿਹੜੇ ਆ ਉਹਦੇ ਵੱਸ ਹੈ। ਜੇ ਉਹ ਦੇਣੀ ਚਾਹੂਗਾ, ਸੰਵਿਧਾਨ ਦੀ ਕਦਰ ਕਰੂਗਾ, ਲੋਕਰਾਜੀ ਕੀਮਤਾਂ ਦੀ ਕਦਰ ਕਰੂਗਾ ਤੇ ਫਿਰ ਤਾਂ ਰਾਹਤ ਮਿਲੂਗੀ। ਅਜੇ ਤੱਕ ਰਾਹਤ ਦਾ ਜਿਹੜਾ ਹੈ ਕੋਈ ਇਹੋ ਜਿਹਾ ਵੇਰਵਾ ਆਇਆ ਨਹੀਂ ਹੈ।
ਅੰਮ੍ਰਿਤਪਾਲ ਦੇ ਪਰਿਵਾਰ ਨਾਲ ਕੋਈ ਗੱਲਬਾਤ, ਰਾਬਤਾ ਕਾਇਮ ਹੋਇਆ ਸਰ ਤੁਹਾਡਾ?
ਹਾਂਜੀ, ਉਹ ਕਹਿੰਦੇ ਸਾਨੂੰ ਅਜੇ ਪਤਾ ਨਹੀਂ, ਅਸੀਂ ਤਾਂ ਆਪ ਪ੍ਰੈਸ ਦੇ ਵਿੱਚੋਂ ਹੀ ਸੁਣਿਆ, ਜਿਹੜੀ ਪ੍ਰਸਾਰਣ ਹੋ ਰਿਹਾ ਉਹ ਤੋਂ ਹੀ ਸੁਣਿਆ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਅਜੇ ਤੱਕ।